ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲੋ ਜੀ, ਆਪਾਂ ਆਏ ਅੱਜ ਸੋਨੀ ਬਾਈ ਦੇ ਘਰੇ। ਪਿੱਛੇ ਸਾਨੂੰ ਗਰੀਨਰੀ ਦਿਖ ਰਹੀ ਹੋਊਗੀ ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਆਹ ਸ਼ੌਂਕ ਕਰਾਣਾ ਲੈ ਕੇ ਆਂਦਾ। ਦੇਖੋ, ਇੱਕ ਪੇਅਰ ਲੈ ਕੇ ਆਂਦਾ ਬਾਈ। ਦੇਖੋ, ਵਾਈਟ ਦਾ ਮੇਲ ਹੈ ਤੇ ਫੀਮੇਲ ਹੈ ਬਲੈਕ 'ਚ। ਤੇ ਪੇਅਰ ਦੇਖੋ, ਤੇ ਪੇਅਰ ਬਹੁਤ ਸੋਹਣਾ ਤੇ ਫੀਮੇਲ ਨੇ ਤਾਂ ਜੀ ਲਾ ਲਿਆ ਬਈ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਝਲਕਾ ਦੇਖੀ ਹੁਣ ਆਊਗੀ, ਮਸਤੀਆਂ ਕਰੂਗੀ। ਦੇਖੋ, ਮਸਤੀਆਂ ਕਰਦੀ ਆ ਪੂਰੀਆਂ ਇਹ। ਤੇ ਮੇਲ ਥੋੜ੍ਹਾ ਡਰਦਾ, ਉਹਦਾ ਜੀ ਨਹੀਂ ਲੱਗ ਰਿਹਾ ਉਰੇ। ਤੇ ਇਹ ਹੁਣ ਆਪਾਂ ਪੇਅਰ ਵਾਪਸ ਵੀ ਛੱਡ ਕੇ ਆਵਾਂਗੇ ਉੱਥੇ ਜਿੱਥੋਂ ਲੈ ਕੇ ਆਏ ਹਾਂ, ਤੇ ਉੱਥੋਂ ਫਿਰ ਹੋਰ ਪੇਅਰ ਲੈ ਕੇ ਆਵਾਂਗੇ। ਫੀਮੇਲ ਤਾਂ ਇਹੀ ਰੱਖਾਂਗੇ, ਮੇਲ ਚੇਂਜ ਕਰਾਂਗੇ। ਤੇ ਚੱਲਦੇ ਹਾਂ ਆਪਾਂ ਕਲੋਨੀ 'ਚ, ਆਵਾਜ਼ ਤੁਹਾਨੂੰ ਸੁਣੀ ਰਹੀ ਹੋਊਗੀ। ਚਲੋ ਆਏ ਚੱਲੀਏ ਤੇ ਬੱਚੇ ਦਿਖਾਉਣੇ ਆ ਤੇ ਸੋਨੀ ਬਾਈ ਨੂੰ ਨਾਲ ਵੀ ਮਿਲਾਉਣੇ ਆ। ਤੇ ਉਸ ਤੋਂ ਪਹਿਲਾਂ ਸ਼ੌਂਕ ਤੁਹਾਨੂੰ ਪਤਾ ਹੀ ਆ, ਗਰੀਨਰੀ ਤੋਂ ਹੀ ਕਰਾਉਣਾ ਹੁੰਦਾ ਸੋਨੀ ਬਾਈ ਦੇ ਘਰੇ। ਤੇ ਬਾਈ ਉਹ ਖੜੇ ਨੇ ਕੁੱਤੇ ਨੂੰ ਫੜੀ, ਕਿਉਂਕਿ ਕੁੱਤਾ ਮੈਨੂੰ ਪੈ ਰਿਹਾ ਸੀ, ਵੱਢਦਾ ਬਾਈ ਇਹ ਬਹੁਤ। ਸੋਨੀ ਬਾਈ ਨੇ ਕੋਡ ਪੂਰਾ ਕਰਿਆ ਹੋਇਆ। ਤੇ ਅੱਜ ਤੁਹਾਨੂੰ ਦਿਖਾਨਾ ਇਹਦੀ ਝਲਕਾ, ਦੇਖਿਓ। ਛੱਡਿਓ ਬਾਈ ਮਾੜਾ ਜਿਹਾ, ਪਰਾਂ ਹੋਈਓ, ਪਰਾਂ ਹੋਈਓ ਮਾੜਾ ਜਿਹਾ ਸਾਈਡ ਤੇ। ਹੁਣ ਦੇਖਿਓ ਬਈ, ਇਹ ਪੂਰਾ ਗੁੱਸੇ ਵਾਲਾ ਕੁੱਤਾ ਹੈ। ਬਾਈ ਖੜਿਆ ਨਾ ਤਾਂ ਕਰਕੇ ਇਹ ਭੌਂਕ ਨਹੀਂ ਰਿਹਾ, ਜਦੋਂ ਬਾਈ ਸਾਈਡ ਤੇ ਹੋਊਗਾ। ਹੁਣ ਤਾਂ ਇੱਕ ਸਾਈਡ ਤੇ ਬਹਿ ਗਿਆ। ਆ ਦੇਖੋ, ਕੰਨ ਚੱਕ ਕੇ ਕਰ ਲੈਣੀ ਮੈਂ। ਦੇਖੋ ਦੇਖੋ ਕਿਵੇਂ ਕਰ ਰਿਹਾ, ਦੇਖ। ਤੇ ਸ਼ਾਂਤ ਹੋ ਗਿਆ, ਇਹਦਾ ਬਾਅਦ ਚ ਦਿਖਾਉਣੇ ਆ। ਚਲੋ ਆਪਾਂ ਮੇਨ ਟੌਪਿਕ ਦੇ ਨਾਲ ਗੱਲ ਕਰਦੇ ਹਾਂ, ਬਰੀਡਿੰਗ ਪ੍ਰੋਗਰੈਸ ਦਿਖਾਉਂਦੇ ਹਾਂ ਤੇ ਚੱਲਦੇ ਹਾਂ ਕਲੋਨੀ ਦੇ ਅੰਦਰ। ਤੇ ਆਹ ਦੇਖੋ, ਝਲਕ ਦੇਖੋ ਪੰਛੀਆਂ ਦੀ। ਇਸ ਤੋਂ ਪਹਿਲਾਂ ਦੇਖੋ ਤੇ ਕੋਕਟਲ ਦੇਖੋ ਬਾਈ, ਗ੍ਰੇ ਕਲਰ ਚ ਦੋ ਕਰੀਮ ਬੈਠੇ ਨੇ, ਤਿੰਨ ਥੱਲੇ। ਤੇ ਪੰਛੀ ਚੈੱਕ ਕਰੋ ਤੇ ਬਰੀਡਿੰਗ ਚ ਆ ਕੇ ਦੇਖਦੇ ਆ। ਤੇ ਸੋਨੀ ਬਾਈ ਕਹਿੰਦੇ ਬਰੀਡ ਬਹੁਤ ਸੋਹਣੀ ਹੋ ਰਹੀ ਹੈ। ਤੇ ਲਓ ਜੀ, ਬਾਈ ਨਾਲ ਗੱਲ ਕਰੋ। ਹੋਰ ਜੀ ਬਾਈ ਜੀ, ਕੀ ਹਾਲ ਨੇ ਜੀ?
ਵਧੀਆ ਬਾਈ, ਠੀਕ ਹੈ ਜੀ।
ਤੇ ਕਿਵੇਂ ਨੇ ਬਈ ਬੱਚੇ ਕੁੱਜਿਆਂ ਚ?
ਵਧੀਆ ਨੇ ਬਾਈ, ਵਧੀਆ ਦਿੱਤੇ ਨੇ।
ਤੇ ਵਧੀਆ ਦਿੱਤੇ ਨੇ ਐਤਕੀ?
ਹਾਂਜੀ ਹਾਂ, ਜਿਸ ਹਿਸਾਬ ਦਾ ਗੈਪ ਰੱਖਿਆ ਉਸ ਹਿਸਾਬ ਦੇ ਬੱਚੇ ਵਧੀਆ, ਗਰੋਥ ਵਧੀਆ ਬੱਚਿਆਂ ਦੀ।
ਠੀਕ ਹੈ, ਹੂੰ ਹੂੰ ਠੀਕ ਹੈ ਜੀ। ਤੇ ਚੱਲਦੇ ਬਾਈ ਅੰਦਰ। ਤੇ ਆਹ ਲੈ ਨੀਚੇ ਗੇਟ ਆ ਤੇ ਅੰਦਰ ਜਾ ਕੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਲਓ ਜੀ, ਲਓ ਜੀ, ਆਪਾਂ ਅੰਦਰ ਆ ਗਏ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕੈਲਸ਼ੀਅਮ ਬਲੋਕ ਦਿਖਾਉਂਦੇ ਹਾਂ। ਦੇਖੋ, ਤੇ ਕੈਲਸ਼ੀਅਮ ਬਲੋਕ ਟੰਗ ਰੱਖੇ ਨੇ ਬਾਈ ਨੇ, ਆਪਾਂ ਨੇ ਭੇਜਤੇ ਤੀ ਬਾਈ ਲਵੇ। ਤੇ ਬਾਕੀ ਬਾਈ ਇਹ ਤਿੰਨ ਹੀ ਟੰਗੇ ਨੇ ਬਾਈ ਕੈਲਸ਼ੀਅਮ ਬਲੋਕ।
ਹਾਂ, ਤਿੰਨ।
ਤੇ ਸਾਦਾ ਨਮਕ ਵੀ ਪਿਆ ਤੇ ਆਪਣੀ ਉਹ ਗਾਜਨੀ ਵੀ ਪਈ ਹੈ ਤੇ ਇੱਥੇ ਫਟਕੜੀ ਵੀ ਪਈ ਆ ਬਾਈ, ਤੇ ਫਟਕੜੀ ਵੀ ਰੱਖੀ ਹੋਈ ਆ।
ਬੱਕਰੀ।
ਤੇ ਆਹ ਦੇਖੋ ਸਾਰੇ ਪੰਛੀ ਆਪਣੇ ਆ, ਦੇਖੋ ਚੈੱਕ ਕਰੋ। ਤੇ ਕੋਕਟਾਂ ਵਾਸਤੇ ਬਾਈ ਪਿੰਜਰਾ ਤਿਆਰ ਕਰਾ ਰਹੇ ਆ ਤੇ ਆਪਾਂ ਉਹਦੀ ਵੀ ਤੁਹਾਨੂੰ ਦਵਾਂਗੇ, ਉਹਦੀ ਵੀਡੀਓ ਬਣਾਵਾਂਗੇ। ਤੇ ਤਿੰਨ ਪੋਰਸ਼ਨ ਵਾਲਾ ਆਪਾਂ ਪਿੰਜਰਾ ਤਿਆਰ ਕਰਾ ਰਹੇ ਆ ਤੇ ਉਹਦੇ ਵਿੱਚ ਡਾਇਮੰਡ ਡਵ, ਕੋਕਟੇਲ ਤੇ ਜਾਵਾ, ਤਿੰਨ ਚੀਜ਼ਾਂ ਰੱਖਣੀਆਂ ਨੇ ਉਹਦੇ ਵਿੱਚ। ਤੇ ਉਹ ਬਾਹਰ ਲਾਵਾਂਗੇ, ਉਹਦਾ ਆਪਾਂ ਫਿਰ ਅਗਲਾ ਬਲੌਕ ਬਣਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬਰੀਡਿੰਗ ਪ੍ਰੋਗਰੈਸ। ਸਭ ਤੋਂ ਪਹਿਲਾਂ ਆਪਾਂ ਨੀਚੋਂ ਸਟਾਰਟ ਕਰਾਂਗੇ ਅੱਜ, ਕਿਉਂਕਿ ਨੀਚੇ ਬੈਠੇ ਹਾਂ। ਆਹ ਦੇਖੋ, ਪਹਿਲੇ ਬੱਚੇ ਦੇਖੋ ਇਹ 'ਚ। ਤੇ ਬੱਚਿਆਂ ਦਾ ਕਲਰ ਦੇਖਿਓ ਬਾਈ, ਬਹੁਤ ਸੋਹਣੇ ਕਲਰ ਨੇ, ਕਿਉਂਕਿ ਬਾਹਰੋਂ ਹੀ ਦਿਖ ਰਹੇ ਨੇ। ਆਹ ਦੇਖੋ ਜੀ, ਕਲਰ ਬਹੁਤ ਸੋਹਣੇ ਨੇ ਬਈ, ਤੇ ਇੱਕ ਕਲਰ ਮੈਨੂੰ ਬਾਹਲਾ ਸੋਹਣਾ ਲੱਗਿਆ। ਤੇ ਆਹ ਬੱਚੇ ਦਾ ਕਲਰ ਦੇਖੋ ਵੀ, ਰੇਨਬੋ ਕਲਰ ਚ ਆਂਦਾ। ਦੇਖੋ ਦੇਖੋ ਰੇਨਬੋ ਕਲਰ ਬਈ, ਕੁਆਲਿਟੀ ਚੈੱਕ ਕਰੋ ਬਈ, ਤੇ ਬਹੁਤ ਸੋਹਣਾ ਕਲਰ ਹੈ। ਤੇ ਤੁਹਾਨੂੰ ਵੀਡੀਓ 'ਚ ਦਿਖ ਹੀ ਰਿਹਾ ਹੋਊਗਾ, ਕਲੀਅਰ ਵਿੰਗ ਵੀ ਕਹਿ ਸਕਦੇ ਆਪਾਂ, ਪਰ ਇਹ ਆਪਣਾ ਨੋਰਮਲ ਰੇਨਬੋ ਆ ਗਏ ਵੀਰੇ, ਤੇ ਹਾਈ ਮਿਊਟੇਸ਼ਨ ਦੇ ਰੇਨਬੋ ਨਹੀਂ ਹੈਗੇ ਇਹ। ਤੇ ਅੱਗੇ ਆਪਾਂ ਇਹਨਾਂ ਤੋਂ ਆਪਾਂ ਵਧੀਆ ਕਲਰ ਕਢਵਾਉਣਾ ਰੇਨਬੋ 'ਚ। ਤੇ ਬੱਚੇ ਦੇਖੋ ਕਿੰਨੇ ਸੋਹਣੇ ਨੇ, ਤੇ ਦੋ ਬੱਚੇ ਬਈ ਰੇਨਬੋ ਨੇ ਇਹ 'ਚ। ਤੇ ਆ ਦੇਖੋ ਇੱਕ ਬੱਚਾ ਹੋਰ ਆ ਵੱਡਾ, ਦਿਖਾਉਣਾ ਤੁਹਾਨੂੰ ਵੱਡਾ ਬੱਚਾ, ਇਹ ਤਾਂ ਥੋੜਾ ਵੱਡਾ। ਤੇ ਆਹ ਬੱਚਾ ਚੈੱਕ ਕਰੋ ਬਈ, ਦੇਖੋ ਲਿਚੋਂ ਲਿਚੋ ਦੇਖੋ ਕਿੰਨਾ ਸੋਹਣਾ ਲਾਏ, ਜਾਮਨੀ ਕਲਰ ਕਿੰਨਾ ਸੋਹਣਾ ਲੱਗ ਰਿਹਾ, ਤੇ ਯੈਲੋ ਫੇਸ 'ਚ, ਤੇ ਫੋਂਸ ਵੀ ਪੀਲੀ ਆ, ਦੇਖੋ ਬਹੁਤ ਸੋਹਣਾ ਬੱਚਾ ਹੈਗਾ। ਤੇ ਬੱਚੇ ਬਹੁਤ ਸੋਹਣੇ ਨੇ ਬਈ। ਤੇ ਬਾਕੀ ਇੱਕ ਨੋਰਮਲ ਆ ਜਾਮਨੀ, ਤੇ ਇੱਕ ਆ ਬੱਚਾ ਰੈੱਡ ਬਣੂਗਾ, ਇਹ ਲਾਲ ਚ ਬਣਦਾ ਆਪਣਾ। ਤੇ ਇਹ ਵੀ ਬੱਚਾ ਬਹੁਤ ਸੋਹਣਾ ਬੱਚਾ ਨਿਕਲੂਗਾ, ਹਾਲੇ ਪ੍ਰੋਪਰ ਕਲਰ ਨਹੀਂ ਆਇਆ। ਚਲੋ ਆਪਾਂ ਵੀਡੀਓ ਲੰਬੀ ਨਹੀਂ ਕਰਦੇ, ਆਪਾਂ ਚੱਲਦੇ ਹਾਂ ਸਾਰੇ ਕੁੱਜਾਂ 'ਚ, ਇੱਥੋਂ ਸਟਾਰਟ ਕਰਿਆ। ਲੋ ਜੀ, ਆਪਾਂ ਆਹ ਦੇਖੋ, ਆ ਬੱਚੇ ਨੇ ਇਹ 'ਚ ਵੀ, ਤੇ ਤਿੰਨ ਬੱਚੇ ਨੇ ਤੇ ਆਂਡੇ ਦੋ ਨੇ। ਇੱਕ ਆਂਡਾ ਹਲੇ ਸਹੀ ਲੱਗਦਾ, ਦੋ ਦੂਜਾ ਖਰਾਬ ਆ। ਆਜੋ ਉੱਪਰਲੇ ਚੱਲਦੇ ਆ। ਲੋ ਜੀ, ਇਹ 'ਚ ਵੀ ਬੱਚੇ ਨੇ, ਤੇ ਸਟਾਰਟਿੰਗ ਜੀ ਆਪਾਂ ਨੂੰ ਬੱਚਿਆਂ ਦੇ ਸ਼ੌਂਕ ਤੁਹਾਨੂੰ ਪਤਾ ਹੀ ਹੈ। ਤੇ ਇਹ 'ਚ ਵੀ ਤਿੰਨ ਨੇ। ਇਹ 'ਚ ਦੇਖੋ ਬਈ ਬੱਚੇ, ਇਹ 'ਚ ਬੱਚੇ ਬਈ, ਇਹ 'ਚ ਵੀ ਪਲੇ ਬੈਠੇ ਨੇ ਬੱਚੇ, ਪੰਦਰਾਂ ਵੀਹ ਦਿਨਾਂ 'ਚ ਬਸ ਤਿਆਰ ਨੇ ਵੀ। ਆ ਜਾਓ ਬਈ ਉੱਪਰਲੇ 'ਚ। ਲੋ ਜੀ, ਇਹ 'ਚ ਆਂਡੇ ਨੇ, ਤੇ ਪਾਈਡ ਦੀ, ਯੈਲੋ ਪਾਈਡ ਦੀ ਫੀਮੇਲ ਆ, ਤੇ ਚਾਰ ਜਾਂ ਪੰਜ ਆਂਡੇ ਲਈ ਬੈਠੀ ਆ। ਤੇ ਆ ਜਾਓ ਇੱਧਰਲੇ ਕੁੱਜੇ 'ਚ। ਆ ਲਓ ਬਈ ਪਾਈਡ ਦੇ ਬੱਚੇ ਤਿੰਨ, ਇੱਕ ਰੈੱਡ ਆਈਸ ਆ ਜਿਹੜਾ ਫਰੰਟ ਤੇ ਬੈਠਾ, ਤੇ ਚਾਰ ਇਹ 'ਚ ਨੇ। ਤੇ ਨੀਚੇ ਆ ਬੈਠੀ ਆਂਡੇ ਲਈ ਫੀਮੇਲ, ਇਹ ਵੀ ਫੀਮੇਲ ਬਹੁਤ ਸੋਹਣੀ ਆ। ਤੇ ਚਾਰ ਚਾਰ ਆਂਡੇ ਲਈ ਬੈਠੇ ਆ, ਮੈਨੂੰ ਲੱਗਦਾ ਪੰਜ ਨੇ, ਪੰਜ ਆਂਡੇ ਨੇ ਵੀਰੇ। ਤੇ ਆਜੋ ਨੀਚੇ ਆਜੋ। ਤੇ ਆ ਦੇਖੋ ਇਹ 'ਚ ਵੀ ਬੱਚੇ ਨੇ, ਇਹ 'ਚ ਇੱਕ ਬੱਚਾ ਬਾਈ, ਤੇ ਇੱਕ ਨਾ ਦੋ ਨੇ ਮੈਨੂੰ ਲੱਗਦਾ, ਦੋ ਨੇ ਬਾਈ, ਦੋ ਨੇ, ਇੱਕ ਨਾਲ ਬੈਠਾ ਜੀ, ਫੀਮੇਲ ਉੱਡ ਗਈ। ਇਹ 'ਚ ਵੀ ਬੱਚੇ ਦੋ ਸੋਹਣੇ ਨੇ ਨੀਲੇ। ਤੇ ਆ ਖਾਲੀ ਆ ਵੀਰੇ ਕੁੱਜਾ ਇੱਕ, ਤੇ ਇਹ 'ਚ ਬੈਠੀ ਆ ਪਾਈਡ ਦੀ ਫੀਮੇਲ, ਇਹ ਵੀ ਖਾਲੀ ਆ ਕੁੱਜਾ, ਕੋਈ ਆਂਡਾ ਨਹੀਂ ਹੈਗਾ। ਤੇ ਨੀਚੇ ਗ੍ਰੀਨ ਦੀ ਫੀਮੇਲ ਬੈਠੀ ਆ ਵਾਈਟ ਦੀ, ਦੇਖੋ ਇਹ ਵੀ ਤਿੰਨ ਅੰਡੇ ਲਈ ਬੈਠੀ ਹੈ, ਬਹੁਤ ਸੋਹਣੀ ਬਰੀਡ ਚੱਲ ਰਹੀ ਹੈ। ਇਹ ਖਾਲੀ ਹੈ, ਆ ਵੀ ਖਾਲੀ ਹੈ। ਲਓ ਜੀ, ਇਹ 'ਚ ਬੱਚਾ ਹੈਗਾ ਇੱਕ, ਉਹ ਵੀ ਆਪਣਾ ਰੈੱਡ ਆਈਜ਼ ਬੱਚਾ, ਇੱਕ ਬੱਚਾ ਰੈੱਡ ਆਈਜ਼। ਤੇ ਇਧਰ ਇੱਕ ਕੁੱਜਾ ਖਾਲੀ ਹੈ। ਲਓ ਜੀ, ਇਹ 'ਚ ਵੀ ਫੀਮੇਲ ਬੈਠੀ ਹੈ, ਤੇ ਡੈਨ ਫੈਲੋ ਦੀ ਫੀਮੇਲ ਆ ਬਾਈ, ਬਹੁਤ ਸੋਹਣੀ ਫੀਮੇਲ ਆ, ਦੇਖੋ ਰੈੱਡ ਆਈਜ਼ 'ਚ ਹੈ, ਤੇ ਆਂਡੇ ਲਈ ਬੈਠੀ ਹੈ ਵੀ। ਆਜੋ ਉੱਪਰਲੇ 'ਚ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇਹ ਬੱਚਾ ਤੁਹਾਨੂੰ ਦਿਖਾਈ ਦਿੱਤਾ ਜੀ ਕੁੱਜੇ, ਤਿੰਨ ਆਂਡੇ, ਤਿੰਨ ਬੱਚੇ ਸੱਚ, ਸੋਰੀ।
ਹਲੇ ਆ ਵੀ ਇਹ ਕੁੱਜਾ ਖਾਲੀ ਹੈ। ਆਹ ਲਓ ਜੀ ਬੱਚੇ ਦੇਖੋ, ਚਾਰ ਚਾਰ ਬੱਚੇ ਨੇ। ਰੇਨਬੋ ਦੀ ਫੀਮੇਲ ਆ ਬਾਈ, ਦੇਖੋ ਬਹੁਤ ਸੋਹਣੀ ਫੀਮੇਲ ਆ। ਤੇ ਚਾਰ ਬੱਚੇ ਦੇ ਰੱਖੇ ਨੇ ਨੇ ਬਹੁਤ ਸੋਹਣੇ ਨੇ ਬੱਚੇ। ਤੇ ਕਲਰ ਇਹਨਾਂ ਦਾ, ਜਦੋਂ ਇਹਨਾਂ ਦਾ ਕਲਰ ਪ੍ਰੋਪਰ ਆ ਗਿਆ, ਆਪਾਂ ਉਦੋਂ ਛੋਟ ਵੀਡੀਓ ਬਣਾਵਾਂਗੇ ਇਹਨਾਂ ਦੀ, ਉਦੋਂ ਕਲਰ ਦਿਖਾਵਾਂਗੇ ਰੇਨਬੋ ਦੀ। ਤੁਹਾਨੂੰ ਪਤਾ ਰੇਨਬੋ ਦੇ ਆਪਾਂ ਤੁਹਾਨੂੰ ਪਤਾ ਸ਼ੌਂਕ ਆ ਜ਼ਿਆਦਾ ਰੇਨਬੋ ਦਾ ਮੈਨੂੰ। ਆ ਲਓ ਜੀ, ਆਫਲਾਈਨ ਦੀ ਫੀਮੇਲ ਹੈ, ਤਿੰਨ ਅੰਡੇ ਲਈ ਬੈਠੀ ਹੈ। ਤੇ ਇੱਧਰ ਵੀ ਬਹੁਤ ਸੋਹਣੀ ਫੀਮੇਲ ਬੈਠੀ ਹੈ ਦੇਖੋ। ਤੇ ਕਲੀਅਰ ਵਿੰਗ ਆ ਵੀਰੇ ਫੀਮੇਲ, ਇਹ ਬਹੁਤ ਸੋਹਣੀ ਫੀਮੇਲ ਆ। ਤੇ ਪੱਲਿਆਂ ਤੋਂ ਕਲੀਅਰ ਵਿੰਗ ਕਹਿੰਦੇ ਨੇ ਇਹਨੂੰ, ਪਰ ਇਹ ਵਾਈਟ ਚ ਆ ਗਈ, ਇਹ ਕਲਰ ਜੰਗਲੀ ਕਲਰ ਕਹਿੰਦੇ ਨੇ ਜਿਹਨੂੰ, ਉਹਨਾਂ ਚੋਂ ਆਉਂਦੀ ਹੈ। ਪਰ ਇਹ ਇਹ ਵੀ ਅੰਡੇ ਲਈ ਬੈਠੀ ਹੈ। ਤੇ ਆਹ ਲਓ ਜੀ, ਦੋ ਬੱਚੇ ਇਹ 'ਚ ਨੇ, ਤੇ ਇੱਕ ਆਫਲਾਈਨ ਦਾ, ਇੱਕ ਨੌਨ ਆਫਲਾਈਨ ਦਾ ਜਾਮਣੀ ਕਲਰ ਦਾ ਮੇਲ ਆ। ਤੇ ਆਹ ਦੇਖੋ ਬਾਈ, ਇਹ 'ਚ ਬੱਚੇ ਬਹੁਤ ਸੋਹਣੇ ਨੇ, ਇੱਕ ਵਾਈਟ ਦਾ, ਇੱਕ ਆਪਣਾ ਰੈੱਡ ਚ ਆ ਗਿਆ, ਬਹੁਤ ਸੋਹਣਾ ਬੱਚਾ ਹੈ ਵੀ। ਨੀਚੇ ਤੁਹਾਨੂੰ ਦਿਖਾਈ ਦਿੱਤੇ। ਤੇ ਇੱਧਰ ਆ ਜਾਓ, ਇਹ ਕਲੀਅਰ ਵਿੰਗ ਦੀ ਫੀਮੇਲ ਆ, ਅੰਡੇ ਲਈ ਬੈਠੀ ਹੈ। ਤੇ ਇੱਧਰ ਨੋਰਮਲ ਨੋਰਮਲ ਦੀ ਫੀਮੇਲ ਵੀ ਅੰਡੇ ਲਈ ਤੇ ਸਕਾਈ ਬਲੂ ਦੀ ਫੀਮੇਲ ਹੈ। ਅੰਡੇ ਨੇ ਬਈ ਇਹਦੇ ਥੱਲੇ, ਮੈਨੂੰ ਲੱਗਦਾ ਛੇੜਦੇ ਨਹੀਂ ਵਾਲਾ। ਇਹ ਖਾਲੀ ਹੈ ਵੀਰੇ ਕੁੱਜਾ। ਆ ਲਓ ਜੀ, ਇਹ 'ਚ ਵੀ ਬੱਚੇ ਦੇਖੋ, ਕਿਆ ਬਾਤ ਹੈ, ਕਿੰਨੇ ਸੋਹਣੇ ਬੱਚੇ ਨੇ, ਇਹ 'ਚ ਵੀ ਚਾਰ ਨੇ। ਆ ਜਾਓ ਉੱਪਰਲੇ 'ਚ ਦੇਖਦੇ ਹਾਂ। ਲਓ ਜੀ, ਪਹਿਲੇ ਵਾਰ 'ਚ ਰੈੱਡ ਆਈ ਵਾਈਟ ਅਲਬਾਈਨੋ ਦਾ ਬੱਚਾ, ਤੇ ਨੀਚੇ ਕਰੀਮ ਦਾ ਬਈ ਕਰੀਮ ਬੱਚਾ ਵੀ ਹੈ। ਤੇ ਕਰੀਮ ਬੱਚਾ ਤੁਸੀਂ ਦੇਖ ਸਕਦੇ ਹੋ। ਤੇ ਨੋਰਮਲ ਫੀਮੇਲ ਤੋਂ ਨਿਕਲਿਆ ਵੀ, ਦੇਖੋ ਬਈ ਕਿੰਨਾ ਸੋਹਣੇ ਕਲਰ ਕੱਢਿਆ ਨੋਰਮਲ ਫੀਮੇਲ ਨੇ। ਤੇ ਆ ਜਾਓ ਭਾਈ ਅੱਗੇ ਚੱਲਦੇ ਹਾਂ, ਉਹ ਕੁਝ ਚ ਮੋਬਾਈਲ ਆਪਾਂ ਨੂੰ ਟੇਢ ਇੱਧਰ। ਲਓ ਜੀ, ਇੱਧਰ ਵੀ ਹੈਗੇ ਨੇ ਤਿੰਨ ਬੱਚੇ, ਤੇ ਇਹ ਵੀ ਬਹੁਤ ਸੋਹਣੇ ਪਾਈਡ ਦੀ ਫੀਮੇਲ ਹੈ। ਤੇ ਆ ਜਾਓ ਇੱਧਰ, ਆ ਲੈ ਵੀ ਇਹ ਬੱਚੇ ਤਾਂ ਪਲੀ ਬੈਠੇ ਨੇ ਬਾਈ, ਪਾਈਡ ਦੇ ਬਹੁਤ ਸੋਹਣੇ ਬੱਚੇ ਨੇ। ਤੇ ਤਿੰਨੇ ਪਾਈਡ ਨੇ ਬਾਈ, ਬੜਾ ਸੋਹਣਾ ਕਲਰ ਆ। ਇੱਕ ਮੈਨੂੰ ਰੈੱਡ ਆਈਜ਼ ਲੱਗਦਾ, ਪਰ ਨਾ ਹਾਂ ਰੈੱਡ ਆਈਜ਼ ਦਾ ਵੀਰੇ, ਇੱਕ ਪਾਈਡ ਨਹੀਂ ਹੈਗਾ। ਤੇ ਦੋ ਪਾਈਡ ਦੇ ਬੱਚੇ ਨੇ, ਤੇ ਬਹੁਤ ਸੋਹਣੇ ਬੱਚੇ ਨੇ। ਆ ਵੀ ਬਾਈ ਪਾਈਡ ਦਾ, ਇਹ ਵੀ, ਇਹ 'ਚ ਵੀ ਮੈਨੂੰ ਲੱਗਦਾ ਇੱਕ ਬੱਚਾ, ਦੋ ਨੇ ਬਈ ਇਹ 'ਚ ਵੀ, ਇੱਕ ਇੱਕ ਵਾਈਟ ਪਾਈਡ ਆ ਤੇ ਇੱਕ ਯੈਲੋ ਪਾਈਡ ਆ। ਬਹੁਤ ਸੋਹਣੇ ਬਰੀਡਿੰਗ ਆ ਇੱਥੇ ਵੀ। ਇੱਧਰ ਦੇਖਦੇ ਆ, ਇਹ 'ਚ ਬੱਚੇ ਬੜੇ ਤਿਆਰ ਹੀ ਨੇ ਬਾਹਰ ਆਉਣ ਨੂੰ, ਤੇ ਢੱਕਣ ਚੱਕ ਕੇ ਦਿਖਾਉਂਦੇ ਆ ਤੁਹਾਨੂੰ। ਕਾਫੀ ਇਹ ਤਾਂ ਬੱਚੇ ਬਾਈ ਪੂਰੇ ਪਲੇ ਪਏ ਨੇ, ਤਾਂ ਤਿਆਰ ਨੇ, ਤਾਂ ਬਾਹਰ ਵੀ ਆਪਾਂ ਕੱਢ ਸਕਦੇ ਇਹਨਾਂ ਨੂੰ। ਅੱਡੇ ਅੱਡੇ ਬੱਚੇ ਆਪਾਂ ਕੁੱਜਿਆਂ ਚੋਂ ਬਾਹਰ ਵੀ ਕੱਢ ਸਕਦੇ ਆ। ਤੇ ਬੱਚੇ ਪੂਰੇ ਪਲੇ ਪਏ ਨੇ। ਆ ਜਾਓ ਅਗਲੇ ਕੁੱਜੇ 'ਚ ਦਿਖਾਉਂਦੇ, ਨਿਚਲੇ 'ਚ। ਇਹ ਖਾਲੋ ਸਟਾਰਟ ਕਰਦੇ ਹੁਣ ਆਪਾਂ। ਇੱਧਰਲੇ ਸਾਰੇ ਆਪਣੇ ਕੁੱਜੇ ਹੋ ਗਏ ਫਿਲਹਾਲ, ਇੱਧਰਲੇ ਤੋਂ ਸਟਾਰਟ ਕਰਦੇ ਹੁਣ। ਲਓ ਜੀ, ਇੱਧਰ ਰੈੱਡ ਆਈਜ਼ ਦੀ ਫੀਮੇਲ ਆ, ਤੇ ਦੋ ਤਿੰਨ ਬੱਚੇ ਛੋਟੇ ਛੋਟੇ ਨਿਕਲੇ ਰੈੱਡ ਆਈਜ਼ 'ਚ, ਦੇਖੋ ਕਿੰਨੇ ਸੋਹਣੇ। ਤੇ ਆ ਜਾਓ ਇੱਧਰ ਨੀਚੇ, ਵਾਈਟ ਦੀ ਫੀਮੇਲ ਆ ਵਾਈਟ 'ਚ, ਤੇ ਇਹ ਅੰਡੇ ਲਈ ਬੈਠੀ ਆ। ਤੇ ਇਹ 'ਚ ਵੀ ਬੱਚੇ ਨੇ ਬਾਈ, ਦੇਖੋ ਕਿੰਨੇ ਸੋਹਣੇ ਬੱਚੇ ਨੇ। ਤੇ ਇਹਦੇ ਬੱਚੇ ਦਿਖਾਉਣਾ ਤੁਹਾਨੂੰ।
ਇਹ ਬਾਈ ਆਪਣੇ ਪਾਈਡ 'ਚ ਆ ਗਏ, ਬਹੁਤ ਸੋਹਣੇ ਪਾਈਡ ਨੇ। ਤੇ ਇੱਕ ਪਾਈਡ ਮੈਨੂੰ ਬੜਾ ਸੋਹਣਾ ਲੱਗਿਆ, ਤੁਹਾਨੂੰ ਪਾਈਡ ਦਾ ਬੱਚਾ ਦਿਖਾਉਣਾ। ਦੇਖੋ, ਬਹੁਤ ਸੋਹਣਾ ਬੱਚਾ ਹੈ, ਗੋਲਡਨ ਫੇਸ 'ਚ ਆ, ਦੇਖੋ। ਤੇ ਦੇਖੋ ਕਿੰਨਾ ਸੋਹਣਾ ਬੱਚਾ, ਤੇ ਬਹੁਤ ਸੋਹਣਾ ਬੱਚਾ, ਗਰੋਥ ਬਹੁਤ ਸੋਹਣੀ ਹੋ ਰਹੀ ਬੱਚਿਆਂ ਦੀ। ਚਲੋ ਆਜੋ, ਇੱਕ ਇਹਦੇ ਨਾਲ ਸੇਮ ਹੋਰ ਆ। ਇਹ ਦੇਖੋ, ਇਹ ਥੋੜ੍ਹਾ ਜਿਹਾ ਯੂਨੀਕ ਕਲਰ ਆ ਗਿਆ। ਇਹ ਥੱਲੋਂ ਪੋਟੇ ਤੋਂ ਵੀ ਯੈਲੋ ਫੇਸ, ਥੋੜ੍ਹਾ ਜਿਹਾ ਯੈਲੋ ਜਿਹਾ ਦਿਖਾ ਰਿਹਾ ਰੰਗ, ਤੇ ਗੋਲਡਨ ਫੇਸ ਆ। ਤੇ ਸੇਮ ਹੀ ਨੇ ਦੋਨੇ ਬੱਚੇ, ਬਸ ਇਹਦੇ ਪੱਲਿਆਂ ਤੋਂ ਜਿਹੜੇ ਛਾਪ ਆ ਇਹਦੀ ਜ਼ਿਆਦੇ ਆ, ਉਹਦੀ ਘੱਟ ਆ। ਤੇ ਆਜੋ ਆਪਾਂ ਨਿਚਲੇ ਕੁੱਜੇ ਦਿਖਾਉਣੇ ਆ। ਇਹ ਖਾਲੀ ਆ, ਆਜੋ ਫਿਰ ਉੱਪਰ ਚੱਲਦੇ ਆ। ਲਓ ਜੀ, ਇਹ 'ਚ ਵੀ ਪਾਈਡ ਦੀ ਫੀਮੇਲ ਆ ਤੇ ਬੱਚਿਆਂ ਦੀ ਗਰੋਥ ਦੇਖੋ। ਤੇ ਛੇ ਬੱਚੇ ਨੇ ਬਈ, ਮੈਨੂੰ ਲੱਗਦਾ ਪੰਜ ਛੇ ਬੱਚੇ ਤਾਂ ਸ਼ੋਅ ਹੀ ਹੋ ਰਹੇ ਨੇ, ਤੇ ਚਾਰ ਨੇ, ਤੇ ਮੈਨੂੰ ਪੰਜ ਨੇ ਬਈ, ਇੱਕ ਇੱਕ ਥੱਲੇ ਆ ਇਹਨਾਂ ਦੇ, ਉਹ ਬਾਅਦ 'ਚ ਦੇਖਦੇ ਆ। ਤੇ ਛੋਟਾ ਹੋਊਗਾ ਬੱਚਾ। ਆ ਲਓ ਜੀ, ਤਿੰਨ ਚਾਰ ਬੱਚੇ ਇੱਥੇ ਵੀ ਨੇ, ਤੇ ਇੱਧਰ ਆਂਡੇ ਲਈ ਬੈਠੇ ਫੀਮੇਲ ਆ, ਤੇ ਆਹ ਕੁਝ ਖਾਲੀ ਹੈ, ਤੇ ਇੱਥੇ ਫੀਮੇਲ ਲੱਗ ਗਈ। ਦੇਖੋ ਬਾਈ ਕਿੰਨੀ ਸੋਹਣੀ ਫੀਮੇਲ ਆ, ਤੇ ਆਫਲਾਈਨ ਦੀ ਫੀਮੇਲ ਆ ਬਾਈ, ਬਹੁਤ ਸੋਹਣੀ ਫੀਮੇਲ ਆ ਆਫਲਾਈਨ ਦੀ, ਤੇ ਇਹ ਵੀ ਵਧੀਆ ਬੱਚੇ ਦਊਗੀ ਹੁਣ। ਤੇ ਇੱਧਰ ਆਂਡੇ ਇੱਕ ਬੱਚਾ ਨਿਕਲ ਗਿਆ ਬਾਈ, ਤਿੰਨ ਦੋ ਆਂਡੇ ਨੇ ਤੇ ਖਾਲੀ ਆ। ਇਹ 'ਚ ਦੇਖਦੇ ਆ। ਲਓ ਜੀ, ਇਹ 'ਚ ਵੀ ਚਾਰ ਪੰਜ ਅੰਡੇ ਲਈ ਬੈਠੀ ਆ ਫੀਮੇਲ, ਤੇ ਉੱਪਰ ਚੱਲਦੇ ਆ ਬਾਈ। ਇਹ ਵੀ ਖਾਲੀ ਹੈ, ਇਹ 'ਚ ਵੀ ਬੱਚੇ ਨੇ ਬਾਈ। ਇਹ 'ਚ ਹੈਗੇ ਨੇ ਚਾਰ ਬੱਚੇ, ਤੇ ਕਰੀਮ ਪਾਈਡ ਦੀ ਫੀਮੇਲ ਆ, ਗੋਲਡਨ ਫੇਸ 'ਚ, ਦੇਖੋ ਕਿੰਨੀ ਸੋਹਣੀ ਫੀਮੇਲ ਆ। ਤੇ ਬੱਚੇ ਸਾਰੇ ਮੈਨੂੰ ਲੱਗਦਾ ਪਾਈਡ ਹੀ ਕੱਢੂਗੇ ਇਹ, ਕਿਉਂਕਿ ਸ਼ੋਅ ਪਾਈਡ ਹੀ ਹੋ ਰਹੇ ਨੇ। ਆਜੋ ਉੱਪਰਲੇ 'ਚ ਦੇਖਦੇ ਹਾਂ। ਤੇ ਇਹ 'ਚ ਯੈਲੋ ਪਾਈਡ ਦੀ ਫੀਮੇਲ ਆ, ਦੋ ਅੰਡੇ ਲਈ ਬੈਠੀ ਆ, ਤੇ ਨਾਲ ਵਾਲਾ ਕੁੱਜਾ ਵੀ ਦੇਖ ਹੀ ਲੈਂਦੇ ਆ। ਤੇ ਇਹ 'ਚ ਵੀ ਬਾਈ ਬੱਚੇ ਤਿੰਨ ਨੇ, ਤੇ ਇਹ 'ਚ ਵੀ ਬਾਈ ਗੋਲਡਨ ਫੇਸ ਦੀ ਫੀਮੇਲ ਬੈਠੇ ਪਾਈਡ 'ਚ, ਤੇ ਬਹੁਤ ਸੋਹਣੀ ਫੀਮੇਲ ਆ। ਤੇ ਨੀਚੇ ਆ ਜਾਓ। ਆ ਲਓ ਜੀ, ਬਲੂ ਦੀ ਫੀਮੇਲ ਆ, ਤੇ ਬਹੁਤ ਸੋਹਣੀ ਫੀਮੇਲ ਹੈ, ਤੇ ਤਿੰਨ ਬੱਚੇ ਦੇ ਰੱਖੇ ਨੇ, ਬਹੁਤ ਸੋਹਣੇ ਬੱਚੇ ਨੇ, ਗਰੋਥਿੰਗ ਬਹੁਤ ਸੋਹਣੀ ਹੋ ਰਹੀ ਆ। ਦੇਖੋ ਫੀਡ ਵੀ ਦੇ ਰਹੀ ਆ, ਦੇਖੋ। ਤੇ ਐ ਫੀਡ ਦਿੰਦੇ ਨੇ ਬਾਈ ਇਹ, ਦੇਖੋ ਫੀਡ ਦੇਣ ਦਾ ਤਰੀਕਾ ਇਹਨਾਂ ਦਾ। ਤੇ ਆ ਜਾਓ ਨੀਚੇ। ਤੇ ਇਹ 'ਚ ਰੈੱਡ ਆਈ ਦੀ ਫੀਮੇਲ ਆ ਬਾਈ, ਹਲੇ ਆਂਡੇ ਲੈ ਨਹੀਂ ਕਰੇ ਨੇ। ਤੇ ਆਹ ਖਾਲੀ ਆ ਵੀਰੇ ਕੁੰਜਾ, ਪਰ ਇਹ ਹੈਗਾ ਇੱਕ ਅੰਡਾ, ਪਰ ਐ ਨਹੀਂ ਪਤਾ ਕਿਹੜੀ ਫੀਮੇਲ ਆ, ਨਵੇਂ ਆਂਡੇ ਧਰ ਰਹੇ ਨੇ ਇਹ 'ਚ ਵੀ। ਤੇ ਕੂਜੇ ਹੋਰ ਵੀ ਲਵਾਵਾਂਗੇ। ਆ ਲਓ ਜੀ, ਇੱਕ ਰੇਨਬੋ ਦੀ ਫੀਮੇਲ ਹੋਰ ਆ ਗਈ, ਤੇ ਕੁਆਲਿਟੀ ਚੈੱਕ ਕਰੋ ਤੁਸੀਂ ਫੀਮੇਲ ਦੀ, ਬਹੁਤ ਸੋਹਣੀ ਫੀਮੇਲ ਆ। ਤੇ ਇਹ ਬੱਚੇ ਮੈਨੂੰ ਦੇਖਦੇ ਆਪਾਂ, ਆਂਡੇ ਲਈ ਬੈਠੇ ਵੀਰੇ, ਤੇ ਚਾਰ ਪੰਜ ਆਂਡੇ ਲਈ ਬੈਠੀ ਆ, ਚਾਰ ਨੇ ਚਾਰ। ਆਜੋ ਬਈ ਉੱਪਰਲੇ ਚਾਰ ਰਹਿ ਗਏ, ਤਿੰਨ ਕੁਝ ਇਹਨਾਂ ਦੀ ਵੀ ਦਿਖਾਉਂਦੇ ਆ। ਲਓ ਜੀ, ਇਹ 'ਚ ਵੀ ਫੀਮੇਲ ਆਂਡੇ ਲਈ ਬੈਠੀ ਹੈ, ਤੇ ਉੱਪਰਲੇ 'ਚ ਚੱਲਦੇ ਆ।
ਲੋ ਜੀ, ਇਹ 'ਚ ਬਲੂ ਦੀ ਫੀਮੇਲ ਬੈਠੀ ਹੈ ਤੇ ਇਹ ਵੀ ਆਂਡੇ ਲਈ ਬੈਠੀ ਹੈ। ਲੋ ਜੀ, ਆਹ ਕੁਝ ਦੇਖਦੇ ਆ। ਲੋ ਜੀ, ਇਹ ਖਾਲੀ ਹੈ ਜੀ। ਲੋ ਜੀ, ਲਾਸਟ ਆ ਉੱਪਰਲਾ ਤੁਹਾਨੂੰ ਦਿਖਾਈ ਦਿੱਤਾ ਸੀ। ਤੇ ਇਹ ਵੀ ਬਲੂ ਦੀ ਫੀਮੇਲ ਆ ਤੇ ਕਲੀਅਰ ਵਿੰਗ ਦਾ ਇੱਕ ਬੱਚਾ, ਦੋਨੇ ਕਲੀਅਰ ਵਿੰਗ ਦੇ ਨੇ ਬਾਈ, ਤੇ ਇੱਕ ਲਾਈਟ ਆ, ਇੱਕ ਡਾਰਕ ਆ। ਆ ਜਾਓ ਜੀ, ਆਹ ਹੈਗੀ ਬਰੀਡਿੰਗ। ਤੇ ਇੱਕ ਦੋ ਬੱਚੇ ਜਿਹੜੇ ਬਾਹਰ ਆਏ ਨੇ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਤੇ ਇੱਕ ਬੱਚਾ ਕਿਹੜਾ ਬਾਹਰ ਆਇਆ ਸੀ ਸੋਨੀ ਬਾਈ?
ਕਿੱਥੇ ਆ?
ਚਿੱਟਾ ਬੱਚਾ ਬਾਹਰ ਆਇਆ ਹੋਇਆ।
ਹਾਂ,
ਇਹ ਕਿੱਥੇ ਬੈਠਾ ਚਿੱਟਾ ਬੱਚਾ?
ਆ ਫਿਰ ਕੋਕਟਲ ਦੇ ਲਵਿਆ ਉਹਦੇ।
ਆ ਬੈਠਾ ਬਾਈ ਕੋਕਟਲ ਦੇ ਲਵੇ ਇੱਕ ਬੱਚਾ।
ਹਾਂ, ਨਹੀਂ, ਉਹ ਉੱਧਰ ਪਿੱਛੇ ਜਾਲੀ ਦੇ ਲਵੇ, ਜਾਲੀ ਦੇ ਲੰਘ ਰਿਹਾ ਉਹਦੇ।
ਆ ਬੈਠਾ ਬਈ, ਆ ਬੈਠਾ, ਸੋਰੀ, ਆ ਬੱਚਾ ਬਾਹਰ ਆਇਆ ਜਿਹੜਾ, ਆ ਬੈਠਾ, ਆ ਜਾ ਰਿਹਾ।
ਹਾਂ।
ਇਹ ਬੱਚਾ ਬਾਹਰ ਆਇਆ ਇੱਕ, ਤੇ ਤੁਹਾਨੂੰ ਦਿਖਾਈ ਦਿੱਤੇ ਸੀ ਉਹ ਪੀਲੇ ਬੱਚੇ ਜਿਹੜੇ ਡਾਰਕ ਸੀ, ਉਹਨਾਂ ਦੇ ਉਹ ਵੀ ਬੱਚੇ ਪਲੇ ਪਏ ਨੇ, ਉਹ ਵੀ ਬਾਹਰ ਕੱਢਣ ਵਾਲੇ ਨੇ। ਚਲੋ ਆਪਦੇ ਆਪ ਹੀ ਨਿਕਲ ਆਣਗੇ। ਤੇ ਆਹ ਬਰੀਡਿੰਗ ਪ੍ਰੋਗਰੈਸ ਆ ਬਾਈ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਗਲੀ ਵੀਡੀਓ ਦੇ ਨਾਲ ਆਪਾਂ ਨਵੇਂ ਟੌਪਿਕ ਦੇ ਨਾਲ ਫਿਰ ਮਿਲਾਂਗੇ। ਤਬ ਤੱਕ ਲਈ ਬਾਏ ਬਾਏ ਫਰੈਂਡ।